ਨਾ ਤੇਰਾ?
ਕੁਲਦੀਪ ਹੈ ਜੀ।
ਕੁਲਦੀਪ, ਕਿਹੜੇ ਪਿੰਡ ਦਾ ਰਹਿਣ ਵਾਲਾ?
ਕੋਕਰੀ ਫੁੱਲਾਂ ਦਾ ਜੀ।
ਤੇ ਕੀ ਹਾਦਸਾ ਵਾਪਰਿਆ ਤੇਰੇ ਨਾਲ?
ਹਾਦਸਾ ਜੀ, ਮੈਂ ਕੰਮ ਦਾ ਪਤਾ ਲੈਣ ਚੱਲਿਆ ਸੀਗਾ, ਠੀਕ ਹੈ, ਜਲਾਲਾਬਾਦ। ਪਤਾ ਨਹੀਂ ਮੇਰੇ ਮਗਰੋਂ ਕਿੱਥੋਂ ਬੰਦੇ ਲੱਗੇ, ਕਿੱਥੋਂ ਨਹੀਂ, ਠੀਕ ਹੈ ਗੱਲ। ਉਹਨਾਂ ਨੇ ਪਤਾ ਨਹੀਂ ਮੇਰੇ 'ਤੇ ਕੀ ਤੇਜ਼ਾਬ ਪਾਇਆ, ਪਤਾ ਨਹੀਂ ਕੀ ਪਾਇਆ, ਠੀਕ ਹੈ। ਮੋਟਰਸਾਈਕਲ ਮੇਰੇ 'ਤੇ ਛੁੱਟ ਗਿਆ, ਮੈਂ ਥੱਲੇ ਡਿੱਗ ਪਿਆ। ਉਦੋਂ ਬਾਅਦ 'ਚ ਮੇਰਾ ਮੋਟਰਸਾਈਕਲ ਵੀ ਲੈ ਗਏ, ਫੋਨ ਵੀ ਲੈ ਗਏ ਚੱਕ ਕੇ।
ਮੋਟਰਸਾਈਕਲ ਵੀ ਖੋਹ ਕੇ ਲੈ ਗਏ?
ਹਾਂ, ਮੋਟਰਸਾਈਕਲ ਵੀ ਲੈ ਗਏ।
ਫੋਨ ਵੀ ਲੈ ਗਏ?
ਹਾਂਜੀ।
ਕਿੱਥੇ ਕੁ ਹਾਦਸਾ ਵਾਪਰਿਆ ਇਹ?
ਇਹ ਆਪਣਾ ਡੂੰਘੀ ਵਾਲਾ ਭੱਠਾ ਜੀ, ਉਦੋਂ ਥੋੜ੍ਹਾ ਗਾਂਹ ਜਾ ਕੇ।
ਭੱਠਿਆਂ ਦੇ ਕੋਲ?
ਹਾਂਜੀ, ਭੱਠੇ ਤੋਂ ਥੋੜ੍ਹਾ ਗਾਂਹ ਜਾ ਕੇ।
ਮੇਨ ਸੜਕ ਤੇ ਸੀ ਤੂੰ?
ਹਾਂ, ਨਹੀਂ, ਜਲਾਲਾਬਾਦ ਨੂੰ ਰੋਡ ਜਾਂਦਾ, ਹਾਂਜੀ, ਮੇਨ ਸੜਕ 'ਤੇ ਸੀਗਾ।
ਮੇਨ ਸੜਕ?
ਮੇਨ ਜੀ, ਉਹ ਜਾਂਦੀ ਤਾਂ ਕੱਲ੍ਹ ਵੀ ਸਿੰਗਲ ਹੀ ਆ।
ਕਿੰਨੇ ਜਣੇ ਸੀ ਉਹ?
ਉਹ ਚਾਰ ਜਾਣੇ ਸੀਗੇ, ਮੂੰਹ ਬੰਨੇ ਸੀ ਉਹਨਾਂ ਦੇ।
ਪਹਿਲਾਂ ਨਹੀਂ ਤੈਨੂੰ ਰੋਕਿਆ ਉਹਨਾਂ ਨੇ?
ਨਹੀਂ ਜੀ, ਪਹਿਲਾਂ ਨਹੀਂ ਕਦੇ ਰੋਕਿਆ ਗਾ, ਮੇਰੇ ਮਗਰੋਂ ਹੀ ਨਿਕਲੇ। ਪਤਾ ਨਹੀਂ ਮੈਨੂੰ ਕਹਿੰਦੇ ਰੋਕੀ, ਮੈਂ ਰੋਕਿਆ ਨਹੀਂ ਗਾ ਜੀ।
ਅੱਛਾ।
ਮੈਂ ਹੌਲੀ ਹੌਲੀ ਆਪਦਾ ਤੁਰਿਆ ਗਿਆ, ਫਿਰ ਉਹਨੇ ਭਜਾ ਕੇ ਮੇਰੇ ਮੋਟਰਸਾਈਕਲ ਮਗਰ ਲਾਤਾ।
ਅੱਛਾ, ਫਿਰ?
ਮਗਰ ਲਾ ਕੇ ਮੇਰੀ ਢੂਈ 'ਤੇ ਪਤਾ ਨਹੀਂ ਕੀ ਪਾਇਆ ਉਹਨਾਂ ਨੇ, ਕੀ ਨਹੀਂ।
ਹੁਣ ਕੀ, ਕਿੱਦਾਂ ਹਾਲਤ ਤੇਰੀ?
ਹੱਥ ਮੇਰੇ ਸਾਰੇ ਹੀ ਆ ਜ਼ਖਮ ਆ ਜੀ।
ਮੇਜਰ ਸਿੰਘ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਆਰਮੀ ਚੋਂ ਰਿਟਾਇਰਮੈਂਟ ਹੈ ਸਰ।
ਤੇ ਇਹ ਜਿਹੜਾ ਮੁੰਡਾ ਆਪਣਾ, ਇਹਦਾ ਕੀ?
ਇਹ ਮੇਰਾ ਸਾਡੂ ਹੈ ਜੀ, ਇਹਦਾ ਨਾਂ ਕੁਲਦੀਪ ਸਿੰਘ ਹੈ ਜੀ।
ਕਿੱਦਾਂ, ਕੀ ਘਟਨਾ ਵਾਪਰੀ?
ਇਹਦੇ ਨਾਲ ਘਟਨਾ ਇਹ ਵਾਪਰੀ ਹੈ ਜੀ, ਇਹ ਮਿਸਤਰੀ ਆ ਜੀ ਤੇ ਕੰਮ ਲੱਭਣ ਵਾਸਤੇ ਜਲਾਲਾਬਾਦ ਤੋਂ ਸਿੰਗਰ ਰੋਡ ਪੈਂਦਾ ਜੀ ਇਹਨਾਂ ਨੂੰ, ਤੇ ਭੱਠਿਆਂ ਕੋਲੇ ਗਿਆ ਜੀ ਤੇ ਉੱਥੇ ਸੁੰਨ ਸੁਨਾਈ ਜਗ੍ਹਾ ਸੀਗੀ ਤੇ ਚਾਰ ਮੁੰਡੇ ਇਹਦੇ ਮਗਰ ਲੱਗੇ ਮੋਟਰਸਾਈਕਲ ਤੇ, ਮੂੰਹ ਬੰਨੇ ਹੋਏ ਸੀਗੇ ਉਹਨਾਂ ਦੇ ਜੀ। ਤੇ ਜਦੋਂ ਇਹ ਇਹਨਾਂ ਨੂੰ ਇਹਨੂੰ ਰੋਕਣ ਵਾਸਤੇ ਕਿਹਾ ਤੇ ਇਹਨੇ ਥੋੜ੍ਹਾ ਮੋਟਰਸਾਈਕਲ ਤੇਜ਼ ਕੀਤਾ ਤੇ ਉਹਨਾਂ ਨੇ ਬਰਾਬਰ ਲਾ ਕੇ ਇਹਦੇ ਉੱਤੇ ਪਿੱਛੋਂ ਪਤਾ ਨਹੀਂ ਕੀ ਪਾਤਾ ਜੀ ਕੈਮੀਕਲ।
ਤੇ ਮੈਂ ਪਿੰਡਾ ਸੜ ਗਿਆ ਉਹਦਾ?
ਪਿੰਡਾ ਪੂਰਾ ਜਲ ਗਿਆ ਜੀ। ਤੇ ਉੱਥੇ ਮੁੰਡੇ ਖਿਡਾਰੀ ਖੇਡਣ ਵਾਸਤੇ ਭਿੰਡਰ ਕਲਾਂ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ ਜੀ, ਤੇ ਟੂਰਨਾਮੈਂਟ ਵਾਲੇ ਮੁੰਡੇ ਨੇ ਜਦੋਂ ਵੇਖਿਆ ਇਹਨੂੰ ਤੇ ਉਹਨਾਂ ਨੇ ਸੜਕ ਤੇ ਘਾਹ ਤੇ ਡਿੱਗਿਆ ਪਿਆ ਸੀ ਤੇ ਉਹਨੇ ਚੱਕਿਆ ਮੁੰਡਿਆਂ ਨੇ, ਕੌਡੀ ਵਾਲਿਆਂ ਨੇ, ਉਹਨਾਂ ਲਈ ਜਾ ਕੇ ਭਿੰਡਰ ਕਲਾਂ ਸਟੇਡੀਅਮ ਦੇ ਵਿੱਚ ਇਹਨੂੰ ਲੈ ਗਏ ਜਿੱਥੇ ਟੂਰਨਾਮੈਂਟ ਸੀਗਾ ਜੀ। ਤੇ ਉੱਥੇ ਉਹਨਾਂ ਨੇ ਅਨਾਊਂਸਮੈਂਟ ਕਰਾਈ ਵੀ ਕਿਸੇ ਦਾ ਰਿਸ਼ਤੇਦਾਰ ਹੈ ਵੀ ਉਹਨੂੰ ਇਸ ਤਰ੍ਹਾਂ ਕਰਕੇ ਲੁਟੇਰਿਆਂ ਨੇ ਲੁੱਟ ਲਿਆ, ਉਹਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਲਿਆ ਤੇ ਜੋ ਵੀ ਉਹਦੇ ਕੋਲੇ ਸੀ ਪੈਸਾ ਟਕਾ ਸਾਰਾ ਖੋਹ ਲਿਆ ਤੇ ਇਹ ਬੰਦਾ ਪੂਰਾ ਜਲ ਚੁੱਕਿਆ, ਵੀ ਜੇ ਕਿਸੇ ਦਾ ਹੈਗਾ ਨੇੜੇ ਤੇੜੇ ਦਾ ਰਿਸ਼ਤੇਦਾਰ ਪਛਾਣ ਲਓ ਆ ਕੇ। ਫਿਰ ਜਦੋਂ ਇਹਨੂੰ ਸੁਰਤ ਆਈ ਜੀ, ਫਿਰ ਇਹਨੇ ਫੋਨ ਨੰਬਰ ਦਿੱਤਾ ਸਾਡਾ, ਫਿਰ ਜਾ ਕੇ ਸਾਨੂੰ ਪਤਾ ਲੱਗਾ ਜੀ ਦੋ ਢਾਈ ਵਜੇ। ਫਿਰ ਹੁਣ ਅਸੀਂ ਇਹਨੂੰ ਮੋਗੇ ਹਸਪਤਾਲ ਦੇ ਵਿੱਚ ਲੈ ਕੇ ਆਏ ਹਾਂ। ਮੋਗੇ ਹਸਪਤਾਲ ਦੇ ਵਿੱਚੋਂ ਸਾਨੂੰ ਹੁਣ ਇਹਨਾਂ ਨੇ ਰੈਫਰ ਕਰਤਾ ਜੀ ਫਰੀਦਕੋਟ।
ਪੁਲਿਸ ਕੰਪਲੇਂਟ ਕਰ
ਪੁਲਿਸ ਪੁਲਿਸ ਕੰਪਲੇਂਟ ਇਹਨਾਂ ਨੇ ਕੀਤੀ ਹੈ, ਲਿਖ ਰਿਹਾ ਜੀ, ਪਰਚਾ ਬਣਾ ਰਿਹਾ ਜੀ।
ਇੱਕ ਕੇਸ ਆਇਆ ਨੌਜਵਾਨ ਦਾ, ਕੁਛ ਜਲਨ ਦੀ ਘਟਨਾ ਸਾਹਮਣੇ ਆਈ ਹੈ, ਕੀ ਹੈ ਸਾਰਾ ਮਾਮਲਾ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਕੁਲਦੀਪ ਸਿੰਘ, ਉਹ ਫ- ਕੋਕਰੀ ਫੁੱਲਾਂ ਵਾਲੇ ਤੋਂ, ਤੇ ਉਹਦੇ ਨਾਲ ਇਹ ਹਾਦਸਾ ਜਲਾਲਾਬਾਦ ਦੇ ਕੋਲ ਹੋਇਆ ਹੈ। ਉਹਦੇ ਤੋਂ ਲੁੱਟ ਖੋਹ ਕਰ ਰਹੇ ਸੀ ਤੇ ਉਹਨੂੰ ਲੁੱਟ ਖੋਹ ਤੋਂ ਪੈਸੇ ਲੈ ਗਏ ਤੇ ਉਹਦਾ ਬਾਈਕ ਤੇ ਉੱਤੇ ਕੋਈ ਕੈਮੀਕਲ ਬਰਨ ਪਾਇਆ ਉਹਨਾਂ ਨੇ ਕੈਮੀਕਲ, ਤੇ ਉਸ ਤੋਂ ਬਾਅਦ ਉਹ ਉੱਥੇ ਲੇਟਿਆ ਰਿਹਾ ਤੇ ਉਹਨੂੰ ਇੱਥੇ ਲੈ ਕੇ ਆਏ ਥੋੜ੍ਹੀ ਦੇਰ ਪਹਿਲਾਂ।
ਕੀ ਕੰਡੀਸ਼ਨ ਕਿੱਦਾਂ ਜੀ ਉਹਨਾਂ ਦੀ?
ਉਹਦੇ ਹੈਗਾ ਤੀਹ ਤੋਂ ਚਾਲੀ ਪਰਸੈਂਟ ਬਰਨ ਹੈ ਪੇਸ਼ੈਂਟ ਨੂੰ।
ਤੇ ਹੁਣ ਉਹ ਰੈਫਰ ਕਰ ਰਹੇ ਕਿੱਦਾਂ?
ਹਾਂਜੀ, ਉਹਨੂੰ ਫਰੀਦਕੋਟ ਰੈਫਰ ਕਰ ਰਹੇ ਆ।
ਵੈਸੇ ਕੰਡੀਸ਼ਨ ਸਟੇਬਲ ਹੈ?
ਹਾਂਜੀ, ਉਹਨੂੰ ਕਹਿ ਨਹੀਂ ਸਕਦੇ ਕੁਝ, ਵੈਸੇ ਪੇਸ਼ੈਂਟ ਸਟੇਬਲ ਹੈ।